ਮੈਂ ਖੁਦ ਦੇਖਿਆ ਮੈਂ ਮੇਰੇ ਘਰ ਦੇ ਨਾਲ ਤੇ ਮੈਂ ਉਹਦੇ ਦੇਖਿਆ ਤੋੜਦੇ, ਬਾਬੇ ਨੇ ਲਾਠੀ ਨਾਲ ਤੋੜੀਆਂ ਸਾਰੀ।
ਕੱਲ ਪਰਸੋਂ ਤੁਸੀਂ ਇਹ ਕਹਿ ਰਹੇ ਸੀ ਕਿ ਨਹੀਂ ਬਾਈ, ਹੁਣ ਤੁਸੀਂ ਇਹ ਕਿਸੇ ਗਰੀਬ
ਗਲਤ ਗੱਲ ਹੈ ਇਹ, ਗਰੀਬ ਗਰੀਬ ਦੇ ਥੋੜਾ ਹੁੰਦਾ ਯਾਰ।
ਤੁਸੀਂ ਪਰਸੋਂ ਪਰਸੋਂ ਧਰਮ ਦੇ ਠੇਕੇਦਾਰ ਬਣੇ ਹੋਏ ਸੀ ਵੀ ਉੱਥੇ ਸ਼ੂਟਿੰਗ ਗਲਤ ਹੋ ਰਹੀ ਹੈ, ਆਪਾਂ ਉਹ ਤੋੜਦਾ, ਕੈਮਰਾ ਤੋੜਿਆ ਬਾਈ।
ਉੱਥੇ ਪੰਜਾਹ ਬੰਦੇ ਰੋਟੀ ਖਾ ਰਹੇ ਨੇ ਜਿਹੜੀ ਚੀਜ਼ ਤੋਂ, ਉਹਨੂੰ ਤਾਂ ਉਹ ਕਰ ਰਹੇ ਨੇ।
ਲੋਕਾਂ ਦਾ ਰੁਜ਼ਗਾਰ ਰੁਜ਼ਗਾਰ ਲੋਕਾਂ ਨੂੰ ਲੋਕਾਂ ਦਾ ਰੁਜ਼ਗਾਰ ਵੀ ਉੱਥੇ ਸੌ ਬੰਦਾ ਰੋਟੀ ਖਾਂਦਾ, ਤੁਸੀਂ ਉਹਦਾ ਰੁਜ਼ਗਾਰ ਮਾਰ ਕੇ ਬੰਦ ਕਰਕੇ ਹੋਰ ਚਲੇ ਜਾਣਗੇ।
ਤੂੰ ਉਰੇ ਆ ਯਾਰ, ਤੁਸੀਂ ਕੱਲ੍ਹ ਨੂੰ ਕਿਸੇ ਨੂੰ ਮਾਰ ਦੋਗੇ ਏਕਣ ਤਾਂ।
ਇਹਨੇ ਆਏ ਨਹੀਂ ਲੋਟ ਆਉਣਾ।
ਦੱਸੋ ਗੱਲ ਕਿ ਬਈ ਹੁਣ ਤੁਸੀਂ ਦਾਰੂ ਪੀ ਸਕਦੇ ਹੋ।
ਠੇਕੇ ਪਰ ਤੂੰ ਐ ਚਲੇ ਜਾਣਾ।
ਬਾਈ, ਤੂੰ ਵੀ ਤਾਂ ਜਾਣਦਾ ਹੋਵੇਗਾ ਜੀ, ਤੁਸੀਂ ਕੰਪਲੇਂਟ ਕਿਉਂ ਨਹੀਂ ਕਰਦੇ?
ਕੰਪਲੇਂਟ ਬਾਈ ਬਾਣਾ ਪਾਇਆ ਵਾ ਤੇ ਥੱਪੜ ਵੱਜਣੇ ਆ।
ਉਹੀ ਗੱਲ ਹੈ ਨਾ ਯਾਰ,
ਠੀਕ ਹੈ, ਨਹੀਂ ਗਲਤ ਮੈਸੇਜ ਜਾਂਦਾ, ਇਹ ਆਪੇ ਗਲਤ ਮੈਸੇਜ।
ਗਲਤ ਗੱਲ ਹੈ ਯਾਰ, ਇਹ ਤਾਂ ਗਲਤ ਗੱਲ ਹੈ।
ਗਲਤ ਹੈ ਯਾਰ ਕੋਈ।
ਪਰਸੋਂ ਕੋਈ ਗਰੀਬ ਬੰਦੇ ਵਿਚਾਰੇ ਉੱਥੇ ਇੰਨੀ ਰੋਟੀ ਖਾਂਦੇ ਆ।
ਦਾੜੀ ਆ ਬਾਬੇ, ਕੋਈ ਨਿਆਣਾ ਤਾਂ
ਉਹੀ ਗੱਲ ਹੈ, ਉਹ ਕਿੰਨੇ ਬੰਦਿਆਂ ਦਾ ਰੁਜ਼ਗਾਰ ਹੋਊਗਾ ਜੀ?
ਤਾਂ ਹੋਰ ਚਲੇ ਜਾਣਗੇ, ਚੰਡੀਗੜ੍ਹ ਚਲੇ ਜਾਣਗੇ, ਕਿਤੇ ਹੋਰ ਬੰਬੇ ਕਲਕੱਤੇ ਕਰ ਲੈਣਗੇ।
ਉਹਨਾਂ ਨੇ ਤਾਂ ਘਰ
ਇੱਥੇ ਤੁਹਾਡੇ ਬੰਦਿਆਂ ਲੋਕਾਂ ਨੂੰ ਰੁਜ਼ਗਾਰ ਮਿਲੇ ਦਸ ਬੰਦਿਆਂ ਨੂੰ।
ਬੰਦੇ ਦਾ ਰੋਜ਼ਗਾਰ।
ਤੁਸੀਂ ਉਹ ਉੱਥੇ ਤੁਸੀਂ ਸੋਚਿਆ ਨਹੀਂ ਜਮਾਂ ਹੀ।
ਉੱਥੋਂ ਤੁਸੀਂ ਉੱਥੋਂ ਉੱਥੋਂ ਹੀ ਦਸ ਹਜ਼ਾਰ ਮਿਲ ਜਾਣਾ ਦੀ, ਕਿਸੇ ਨੇ ਨਹੀਂ ਤਿਰਕਾਉਣਾ ਕੁਝ ਵੀ।
ਕੱਲ ਤੁਸੀਂ ਕੀ ਕਰ ਰਹੇ ਸੀ, ਅੱਜ ਕੀ ਕਰ ਰਹੇ ਹੋ?
ਉੱਥੋਂ ਦਸ ਵੀਹ ਹਜ਼ਾਰ ਲੈਣਾ ਸੀ, ਹੋਰ ਕੁਝ ਨਹੀਂ ਦੀ। ਇਹ ਗੱਲ ਆ ਹੁੰਦੀ ਹੈ ਜੀ।
ਤੁਸੀਂ ਪੈਸੇ ਪਿੱਛੇ ਗਏ ਸੀ ਉੱਥੇ?
ਹੋਰ ਕਿਹਦੇ ਪਿੱਛੇ ਜਾਣਾ ਸੀ? ਪੈਸੇ ਪਿੱਛੇ ਗਏ ਜੀ।
ਜਿਹੜਾ ਅੱਜ ਉਹ ਬੰਦੇ ਗਰੀਬ ਦੀਆਂ ਛਤਰੀਆਂ ਤੋੜੀਆਂ, ਪੈਸੇ ਪਿੱਛੇ ਤੋੜੀਆਂ? ਉਹ ਤੋਂ ਪੈਸੇ ਮੰਗਦੇ ਸੀ।
ਮੈਨੂੰ ਕਹਿਣਾ ਕਹਿਣਾ ਤੂੰ ਭਈਆਂ ਨੂੰ ਪ੍ਰਮੋਟ ਕਰਦੇ।
ਉਹ ਯਾਰ ਇਨਸਾਨ ਹੈ, ਚਾਹੇ ਕੋਈ ਹੈ, ਚਾਹੇ ਕਿਤੇ ਦੇ ਵੀ ਹੈ।
ਖੜੇ ਆ।
ਬਿਹਾਰ ਬੰਗਾਲ ਚ
जी, तो पूछो बच्चे का कोई कसूर हो, कोई गलत बोल रहा हो, कुछ कहता है तो तब तो मैं गलती मान दी जी, कुछ भी नहीं कहा बच्चे ने।
ਤੁਹਾਡਾ ਬੰਦਾ ਜੀ
हाँ जी, बच्चा है जी, आवारा बच्चे है।
ਕੀ ਹੋਇਆ ਪੁੱਤ, ਦੱਸ ਕੀ ਹੋਇਆ?
ये ये मैंने इधर से पूछा है पहले।
इनका पहले पूछा है।
छतरी लगाई है ये, उन्होंने बोला लगा लो, मैंने लगा ली सारी छतरी। ये आए एकदम, इन्होंने लाठी मेरे को मारी पहले, फिर छतरी में मारी, फिर मेरे पीछे भागे छतरी लाठी लेके, तो उधर से फिर लाठी बजाते हुए आए छतरी में, फिर इधर से भी छतरी।
दो बार कहता जी नहीं।
मेरे को भी मारा।
ਜਦੋਂ ਪੰਜ ਚਾਰ ਬੰਦੇ ਖੜ ਕੇ ਫਿਰ ਕਿਰਪਾਨ ਚੱਕ ਲੈਂਦੇ।
हाँ जी, बंदा है बंदे में तलवार चलती है उन्होंने।
ਸ਼ਰਾਬ ਪੀਣ ਦੀ ਲੋੜ ਪੈ ਗਈ ਬਸ।
ਬਾਬੀ, ਮੈਂ ਕਾਹਨੂੰ ਪੀਤੀ ਆ, ਕਾਹਨੂੰ?
ਫਿਰ ਆ ਕਰਿਆ ਕਾਹਤੋਂ ਹੈ ਕੰਮ? ਨਹੀਂ ਨਹੀਂ, ਇਹ ਕਿਉਂ ਕਰਿਆ ਜੀ?
ਪੀਤੀ ਆ ਉਦੋਂ, ਮੈਂ ਜਦੋਂ ਦੇਖਿਆ ਉਦੋਂ ਪੀਤੀ ਹੋਈ ਸੀ। ਮੈਂ ਉਰੇ ਘਰ ਵਾਲੀ ਹੋ ਕੇ ਜਾ ਰਿਹਾ ਸੀ, ਉਰੇ ਸੜਕ ਦੇਖਿਆ।
ਇਹਨਾਂ ਉਹਦੇ ਪੈਸੇ ਦੋ ਮਹਾਰਾਜ।
ਪਹਿਲਾਂ ਪਹਿਲਾਂ
ਤਾਂ ਮੈਂ ਦਊਂਗਾ।
ਤੂੰ ਨੁਕਸਾਨ ਕਿਉਂ ਕਰਿਆ ਕਿਸੇ ਦਾ?
ਮੈਂ ਸਵੇਰੇ ਦੇ ਦੂੰਗਾ।
ਫਿਰ ਤੁਸੀਂ ਕਿਉਂ ਬਦਨਾਮ ਕਰਦੇ ਹੋ ਗੁਰੂ ਦੇ ਬਾਣੇ ਨੂੰ?
ਮੈਂ ਦੇ ਦੂੰਗਾ। ਪੰਜ ਚਾਰ ਬੰਦੇ ਤੁਸੀਂ ਕਿਰਪਾਨ ਕੱਢ ਕੇ ਪੰਜ ਚਾਰ ਪਤਾ ਨਹੀਂ।
ਅਸੀਂ ਰੋਕਦੇ ਹਾਂ, ਅਸੀਂ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਸਿਰ ਤੇ।
ਕਿਆ ਰੋਲ ਅਦਾ ਕਰਦਾ?
ਜਿਹੜੇ ਤੁਹਾਡਾ ਪਿੰਡ ਆਪਣੇ ਪਿੰਡਾਂ ਦੇ।
ਯਾਰ, ਕੱਲ ਕਿਆ ਹੋਇਆ, ਅੱਜ ਕਿਆ ਹੋ ਰਿਹਾ?
ਭਾਈ, ਠੇਕੇ ਤੋਂ ਆਂਡੇ ਵੀ ਤੁਸੀਂ ਮੰਗਾਉਂਦੇ ਹੋ?
ਸਾਰਾ
ਸਾਰਾ ਕੁਝ ਨਹੀਂ ਛੱਡਦੇ ਜੀ।
ਆ ਠੇਕੇ ਵਾਲੀ
ਇਹ ਸਿਰਫ ਸਾਰਾ ਕੁਝ ਕਰਦੇ ਨਹੀਂ, ਕੁਝ ਨਹੀਂ ਛੱਡਦੇ ਇਹ।
ਉਹ ਬਾਈ ਸਭ ਕੁਝ ਕਰਦਾ ਹੈ।
ਇਹ ਕਲੰਕ ਹੈ ਜੀ, ਇਹ ਬਾਣਾ ਨਹੀਂ ਚਾਹੀਦਾ ਇਹਨਾਂ ਨੂੰ ਪਾਉਣਾ।
ਇਹ ਜਥੇਦਾਰਾਂ ਨੇ ਹੋਰ ਨੇ ਇਹਦੇ ਜੁੱਤੀਆਂ ਮਾਰ ਕੇ ਇਹਦੇ ਬਾਣਾ ਲੁਹਾਤਾ ਤਾਂ ਇਹ ਤਾਂ ਮਿੰਤ
ਨਹੀਂ ਬੁਲਾਓ ਵੀ ਤੁਸੀਂ ਆਪਣਾ ਕਿਸੇ ਨਾਲ ਕੰਟੈਕਟ ਕਰੋ ਕਿਸੇ ਉਹਦੇ ਨਾਲ।
ਬਾਈ ਇਹਨੇ ਫਰਲਾ ਲਿਆ ਦੁਬਾਰਾ।
ਇਹ ਬਹੁਤ ਚੰਗਾ ਪ੍ਰਚਾਰ ਕਰਿਆ, ਅੱਜ ਦੇਖ ਲਓ ਕਿਆ ਕਿਆ ਇਹਦਾ ਕਰੈਕਟਰ ਹੈ, ਆ ਇਹਦਾ ਕਰੈਕਟਰ ਦੇਖ ਲਓ।
ਤੇ ਵੀਹ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਤਾਂ ਉਹ ਪਟਾਤਾ।
ਪੰਜਾਹ ਬੰਦੇ ਰੁਜ਼ਗਾਰ ਨੂੰ ਲੱਗੇ ਹੋਏ ਤੇ।
ਬਾਬਾ ਜੀ, ਚੰਗੀ ਗੱਲ ਨਹੀਂ। ਸਾਡੀਆਂ ਦੋਸਤੀਆਂ ਨਿਹੰਗ ਸਿੰਘਾਂ ਨਾਲ ਸਾਨੂੰ ਮਿਲਦੇ ਗਿਲਦੇ ਆ, ਇੱਜ਼ਤ ਨਾਲ ਮਿਲਦੇ ਗਿਲਦੇ ਆ। ਤੇ ਜਲੂਸ ਕੱਢਿਆ, ਇਹਦਾ ਮੁੱਲ ਤਾਂ ਨਹੀਂ ਕੋਈ।
ਇੱਥੇ ਤੇਰਾ ਮੇਰਾ ਨਹੀਂ ਹੈਗਾ, ਇਹ ਤੇਰਾ ਮੇਰਾ ਨਹੀਂ ਹੈਗਾ।
ਸਿੱਖ ਕੌਮ ਦਾ ਜਲੂਸ ਕੱਢਿਆ ਤੁਸੀਂ।
ਫੋਨ ਹੋ ਜਾਣਾ ਜੀ, ਉਹਦਾ ਫੋਨ ਵੀ
ਅਸੀਂ ਸਤਿਕਾਰ ਕਰਦੇ ਹਾਂ।
ਪੀਣਾ ਕਰ ਪੈਸੇ ਉਹ ਇਹਦਾ ਕੋਈ ਵੀ ਨਹੀਂ ਸਹੀ ਪਰ ਬਾਈ ਗਲਾਸ ਭਰ ਕੇ ਨਾ ਪੀਵੇ, ਇਹਦਾ ਬਾਈਕਾਟ ਕਰੋ। ਨਾਲੇ ਚਾਰ ਬੰਦੇ ਦੱਸੋ।
ਪਤਾ ਲੱਗੇ ਨਾ ਬਾਈਕਾਟ
ਲੋਕਾਂ ਨੂੰ ਕੱਲ
ਇਹਦਾ ਬਾਈਕਾਟ ਕਰੋ।
ਹਾਂ ਬਾਈ, ਆਪਣਾ ਡੰਡਾ ਡੇਰਾ ਚੱਕ ਦੇ ਨਾਲੇ।
ਮੈਂ ਕਹਿੰਦਾ ਜਿਹੜੇ ਗਿਆਨੀ ਤੇ ਨੇ ਉਹਨਾਂ ਦਾ ਬਜਣੇ ਵੱਧ ਸਭ ਤੋਂ ਵੱਧ ਜਲੂਸ ਇਹਨੇ ਕੱਢਿਆ। ਮੈਂ ਆਪ ਖੁਦ ਦੇਖੇ ਨੂੰ ਇਹ ਤੋੜਦਾ ਸੀਗਾ ਛਤਰੀਆਂ, ਅਸੀਂ ਰੋਕ ਕੇ ਚਾਰ ਪੰਜ ਬੰਦੇ ਨੂੰ ਕਿਹਾ ਬਾਈ ਰਹਿਣ ਦੇ, ਫਿਰ ਵੀ ਹਟਿਆ ਨਹੀਂ ਇਹ ਬੰਦਾ। ਇਹਨੇ ਕੋਈ ਨਸ਼ਾ ਵੀ ਕਰਿਆ ਹੋਇਆ, ਇਹ ਚੈੱਕ ਕਰੋ, ਮੈਡੀਕਲ ਕਰਾਉਣਾ ਚਾਹੀਦਾ ਇਸ ਬੰਦੇ ਦਾ।
ਕਲੰਕ ਲਾਉਣਾ ਯਾਰ ਗੁਰਸਿੱਖਾਂ ਬੰਦਿਆਂ
ਸਭ ਤੋਂ ਪਹਿਲਾਂ ਸੀਨ ਮੈਂ ਦੇਖਿਆ।
ਹਾਂ, ਅੰਕਲ ਜੀ ਵੀ ਉਰੇ ਤੇ ਉਸ ਟਾਈਮ ਮੈਂ ਵੀ ਇੱਥੇ ਸੀਗਾ, ਅੰਕਲ ਜੀ ਨੇ ਫੋਨ ਕਰਕੇ ਸਪੈਸ਼ਲ।
ਮੈਂ- ਮੈਂ ਲੱਸੀ ਵਾਲੇ ਬਾਬਾ ਜੀ ਕੋਲ ਬੈਠਾ ਸੀ। ਇਹ ਉਧਰੋਂ ਮੋਟਰਸਾਈਕਲ ਤੇ ਆਏ, ਅੱਗੇ ਦੂਸਰਾ ਕੋਈ ਮੁੰਡਾ ਮੋਟਰਸਾਈਕਲ ਚਲਾਉਂਦਾ ਸੀ, ਇਹ ਪਿੱਛੇ ਬੈਠੇ ਸੀ। ਉੱਥੋਂ ਇਹਨਾਂ ਨੇ ਇੱਕ ਜਕਾਰਾ ਛੱਡਿਆ ਤਾਂ ਅਗਲੇ ਦਸ ਪੰਜ ਚਾਰ ਮਿੰਟ ਦੇ ਵਿੱਚ ਅਸੀਂ ਸੀਨ ਦੇਖਿਆ ਕਿ ਇਹਨਾਂ ਦੇ ਹੱਥ ਦੇ ਵਿੱਚ ਡੰਡਾ ਤੇ ਇਹ ਛਤਰੀਆਂ ਤੋੜਨੀਆਂ ਸ਼ੁਰੂ ਕਰੀਆਂ ਤੇ ਉਹ ਮੁੰਡੇ ਨੂੰ ਕੁੱਟਦਾ। ਮੈਂ ਉੱਥੋਂ ਉੱਠ ਗਿਆ, ਜਦੋਂ ਮੈਂ ਆਵਾਜ਼ ਮਾਰੀ ਦੁਬਾਰਾ ਫੇਰ ਛਤਰੀਆਂ ਤੋੜ ਕੇ ਜਦੋਂ ਦੇਖਿਆ ਪੰਜ ਚਾਰ ਜਣੇ ਇੱਥੇ ਨੰਗੀ ਕਿਰਪਾਨ ਚੱਕ ਕੇ ਖੜਾ ਹੋ ਗਿਆ। ਤੇ ਜਦੋਂ ਮੈਂ ਲੋਕਾਂ ਨੂੰ ਰੋਕ ਲਿਆ, ਲੋਕ ਰੁਕ ਗਏ ਵੀ ਹੁਣ ਜ਼ਿਆਦਾ ਇਕੱਠ ਹੋ ਗਿਆ। ਇਕੱਠ ਹੋ ਕੇ ਫੇਰ ਧੀਮਾ ਹੋਇਆ ਕਿਰਪਾਨ ਲੈ ਕੇ। ਜਦੋਂ ਜਦੋਂ ਇਹ ਦੇਖਿਆ ਲੋਕ ਵੱਧ ਗਏ, ਜਦੋਂ ਅਸੀਂ ਧਾਰ ਲਈ ਕਿ ਨਹੀਂ ਜਾਣ ਦੇਣਾ, ਇੱਥੇ ਮੁੰਡਾ ਖੜਾ ਹੋਣਾ ਸ਼ਾਇਦ ਚਲੇ ਗਿਆ ਵਿਚਾਰਾ, ਉਹ ਨਾਲ ਹੋਇਆ ਮੇਰੇ ਪਿੱਛੇ ਖੜਾ ਮੁੰਡਾ ਪਰਨਾ ਮੁੰਡ ਤੇ ਰੱਖੀ, ਤਾਂ ਜਾ ਕੇ ਇਹਨਾਂ ਨੂੰ ਘੇਰ ਕੇ ਇਹਨੂੰ ਖੜਾਇਆ। ਇਹ ਮੈਂ ਬੇਨਤੀ ਕਰਦਾ ਸਾਡੇ ਪ੍ਰਸ਼ਾਸਨ ਨੂੰ, ਬੇਨਤੀ ਕਰਦਾ ਮੈਂ, ਇਹਦੇ ਸਾਡਾ ਘਟਾਓ ਹੈ। ਜਿੱਥੇ ਅਸੀਂ ਕਿਤੇ ਪਰਸੋਂ ਵੀ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ, ਮੈਂ ਆਪਣੇ ਸਾਥੀਆਂ ਨੂੰ ਪਹਿਲਾਂ ਗੱਲ ਕਹੀ ਡੀਸੀ ਸਾਹਿਬ ਦਫ਼ਤਰ ਮੂਹਰੇ ਕਿ ਤੁਸੀਂ ਦੋ ਨਿਹੰਗ ਸਿੰਘ ਨਾਲ ਲੈ ਕੇ ਤੁਹਾਡਾ ਘਟਾਏ, ਮੇਰਾ ਐਕਸਪੀਰੀਅੰਸ ਹੈ ਘਟਾਏ ਇਸ ਚੀਜ਼ 'ਚ। ਉੱਥੇ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਸ਼ਾਂਤਮਈ ਢੰਗ ਨਾਲ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੇ ਉਹਨੇ ਜਕਾਰੇ ਛੱਡਣੇ ਸ਼ੁਰੂ ਕਰਤੇ। ਇੱਕ ਪਾਸੇ ਕੱਲ ਇਸ ਬੰਦੇ ਦੀ ਫੋਟੋ ਹੈ ਜਿੱਥੇ ਇਹਨੇ ਜਾ ਕੇ ਫਿਲਮ ਰੋਕੀ ਹੈ ਤੇ ਅੱਜ ਆਪਣਾ ਜਲੂਸ ਕਢਾਉਣ ਲੱਗਿਆ ਹੋਇਆ। ਮੈਂ ਬੁੱਢਾ ਦਲ ਨੂੰ ਇੱਕ ਬੇਨਤੀ ਕਰਦਾ, ਟੋਲ ਪਲਾਜ਼ੇ ਇਹਨਾਂ ਦੇ ਮਾਫ। ਅਸੀਂ ਅਠਾਈ ਅਠਾਈ ਸਾਲ ਫੌਜੀ ਨੌਕਰੀ ਕਰਕੇ ਆਏ ਸਾਡੇ, ਮੈਂ ਨਹੀਂ ਕਹਿੰਦਾ ਬੁੱਢਾ ਦਲ ਮਾੜਾ, ਲੇਕਿਨ ਬੁੱਢਾ ਦਲ ਦੇ ਵਿੱਚ ਜਿਹੜੇ ਮੈਂਬਰ ਚਲੇ ਗਏ ਉਹਨਾਂ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ, ਕਿ ਬੁੱਢਾ ਦਲ ਨੂੰ, ਉਹਨਾਂ ਦੇ ਮੁਖੀਆਂ ਨੂੰ ਬੁਲਾ ਕੇ ਇਹ ਬੇਨਤੀ ਕਰਨ ਕਿ ਇਹਨਾਂ ਤੇ ਕੰਟਰੋਲ ਕਰੋ। ਮੈਂ ਕਿਸੇ ਕਹਿੰਦਾ ਨਹੀਂ ਕਿ ਬਾਣਾ ਮਾੜਾ, ਲੇਕਿਨ ਬਾਣਾ ਪਾ ਕੇ ਉਹਦਾ ਸਤਿਕਾਰ ਕਰਾਉਣਾ ਆਪਣੇ ਹੱਥ 'ਚ ਆਦਮੀ ਦੇ ਹੱਕ ਹੈ। ਇੱਥੇ ਜੇ ਨਾ ਬਹੁਤਾ ਮੁੱਲ ਇਕੱਠਾ ਹੁੰਦਾ, ਇੱਕ ਦੋ ਬੰਦੇ ਆ ਜਾਂਦੇ, ਸ਼ਾਇਦ ਇਹ ਕਿਰਪਾਨ ਨਾਲ ਕਿਸੇ ਦਾ ਗੁੱਟ ਲਾਹੁੰਦਾ, ਕਿਸੇ ਦੀ ਬਾਂਹ ਲਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।